ਸਤਿ ਸ਼੍ਰੀ ਅਕਾਲ। Dastak ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਆ। ਮੈਂ ਰਮਨਦੀਪ ਤੁਹਾਡੇ ਸਾਰਿਆਂ ਦਾ ਇੱਥੇ ਸਵਾਗਤ ਕਰਦੀ ਹਾਂ। ਅੱਜ ਆਪਾਂ ਫਿਰ ਉਹੀ ਮੋਟੀਵੇਸ਼ਨਲ ਗੱਲਾਂ ਕਰਾਂਗੇ। ਬੜੇ ਦਿਨਾਂ ਬਾਅਦ ਮੈਂ ਫਿਰ ਉਸ ਤਰ੍ਹਾਂ ਦਾ ਇੱਕ ਵਿਸ਼ਾ ਲੈ ਕੇ ਆਈ ਹਾਂ ਜਿਹਦਾ ਮੈਨੂੰ ਲੱਗਦਾ ਕਿ ਬਹੁਤ ਲੋੜ ਹੈਗੀ ਹੈ ਅੱਜ ਸਾਨੂੰ ਇਸ ਬਾਰੇ ਗੱਲਾਂ ਕਰਨ ਦੀ, ਇੱਦਾਂ ਦੇ ਵਿਸ਼ਿਆਂ 'ਤੇ ਗੱਲਾਂ ਕਰਨ ਦੀ ਬਹੁਤ ਜ਼ਿਆਦਾ ਲੋੜ ਹੈਗੀ ਹੈ, ਹੈ ਨਾ। ਸਮਾਜ ਦੇ ਵਿੱਚ ਇੰਨੀ ਕੁ ਹਨੇਰਗਰਦੀ ਕਹਿ ਲਓ ਜਾਂ ਇਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਹੈ ਨਾ, ਬੱਚਿਆਂ ਦੇ ਮਾਪਿਆਂ ਨਾਲ ਰਿਸ਼ਤੇ ਵਿਗੜ ਰਹੇ ਹੈ, ਹਸਬੈਂਡ ਵਾਈਫ ਦੇ ਰਿਸ਼ਤੇ ਵਿਗੜ ਰਹੇ ਹੈ, ਪਰਿਵਾਰਕ ਮਾਹੌਲ ਖਰਾਬ ਹੋ ਰਹੇ ਹੈ। ਰਿਸ਼ਤਿਆਂ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਸੀਗੀਆਂ, ਜਿਹੜੇ ਰਿਸ਼ਤਿਆਂ ਦੇ ਸਾਨੂੰ ਹੁੰਦਾ ਸੀ ਕਿ ਇਹਨਾਂ ਰਿਸ਼ਤਿਆਂ ਦੇ ਸਿਰ 'ਤੇ ਅਸੀਂ ਪਰਿਵਾਰ ਦੇ ਵਿੱਚ ਮਜ਼ਬੂਤੀ ਲਿਆਉਂਦੇ ਹਾਂ, ਹੈ ਨਾ, ਅਤੇ ਉਹ ਸਾਰਾ ਕੁਛ ਨਾ ਅੱਜ ਕੱਲ੍ਹ ਇੱਕ ਜਿਵੇਂ ਕਹਿ ਲਓ ਕਿ ਭੁਲੇਖਾ ਜਿਹਾ ਬਣਦਾ ਜਾ ਰਿਹਾ। ਘਰ ਦੇ ਵਿੱਚ ਬਹੁਤ ਸਾਰੇ ਕਰੀਬੀ ਰਿਸ਼ਤੇ ਵੀ ਇੱਕ ਦੂਜੇ ਤੋਂ ਦੂਰੀਆਂ ਬਣਾ ਕੇ ਬੈਠੇ ਆ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਦੋਂ ਆਪਣੇ ਸਮਾਜ ਦੇ ਵਿੱਚ ਵਾਪਰਦੀਆਂ ਤਾਂ ਆਪਾਂ ਨੂੰ ਲੱਗਦਾ ਕਿ ਇਹਨਾਂ 'ਤੇ ਗੱਲ ਕਰਨੀ ਜ਼ਰੂਰੀ ਹੈ, ਹੈ ਨਾ। ਪਤਾ ਨਹੀਂ ਅਸੀਂ ਕਿਹੜੀ ਕਾਹਲ ਦੇ ਵਿੱਚ ਹਾਂ, ਕਿੱਧਰ ਨੂੰ ਭੱਜ ਰਹੇ ਹਾਂ, ਪਤਾ ਨਹੀਂ ਕਿਹਤੋਂ ਅੱਗੇ ਵਧਣਾ ਔਰ ਪਹੁੰਚਣਾ ਵੀ ਪਤਾ ਨਹੀਂ ਕਿੱਥੇ ਆ, ਹੈ ਨਾ। ਇਹ ਸਭ ਚੀਜ਼ਾਂ ਦੇ ਚੱਲਦੇ ਅਸੀਂ ਇੰਨੇ ਕੁ ਪ੍ਰੈਕਟੀਕਲ ਹੋ ਗਏ ਹਾਂ ਕਿ ਸਾਨੂੰ ਰਿਸ਼ਤਿਆਂ ਲਈ ਜਾਂ ਹੋਰ ਤਰ੍ਹਾਂ ਦੀਆਂ ਗੱਲਾਂ ਬਾਤਾਂ ਲਈ ਸਾਨੂੰ ਸਮਾਂ ਹੀ ਨਹੀਂ ਮਿਲਦਾ, ਹੈ ਨਾ। ਜਾਂ ਕਹਿ ਲਓ ਕਿ ਅਸੀਂ ਉਹੋ ਜਿਹੀਆਂ ਗੱਲਾਂ 'ਤੇ ਅਸੀਂ ਆਪਦਾ ਸਮਾਂ ਬਰਬਾਦ ਹੋਇਆ ਸਮਝਦੇ ਹਾਂ ਅਤੇ ਅਸੀਂ ਪਤਾ ਨਹੀਂ ਹੋਰ ਕਿਹੜੇ ਜ਼ਰੂਰੀ ਕੰਮਾਂ ਦੇ ਵਿੱਚ ਉਲਝੇ ਹੋਏ ਹਾਂ। ਇੱਕ ਤਾਂ ਇਸ ਤਰ੍ਹਾਂ ਦਾ, ਹੈ ਨਾ। ਅਤੇ ਇੱਕ ਜਿਹੜਾ ਹੋਰ ਮੇਰੇ ਦਿਮਾਗ 'ਚ ਗੱਲ ਆਉਂਦੀ ਹੈਗੀ ਹੈ ਕਿ ਜਦੋਂ ਆਪਾਂ ਅੱਜ ਕਿਸੇ ਨਾਲ ਗੱਲ ਕਰੀਏ, ਹਰ ਦੂਜਾ ਬੰਦਾ ਕਹਿੰਦਾ ਕਿ ਮੈਂ ਡਿਪਰੈਸ਼ਨ 'ਚ ਹਾਂ ਜੀ, ਮੈਨੂੰ ਸਟ੍ਰੈਸ ਹੋ ਗਿਆ, ਮੈਂ ਓਵਰਥਿੰਕ ਬਹੁਤ ਕਰਦਾ, ਮਤਲਬ ਇੱਦਾਂ ਦੀਆਂ ਗੱਲਾਂ ਸਾਨੂੰ ਸੁਣਨ 'ਚ ਮਿਲਦੀਆਂ ਨੇ। ਪਹਿਲਾਂ ਪਹਿਲਾਂ ਤਾਂ ਸਾਡਾ ਸਮਾਜ ਹਜੇ ਇਹਨਾਂ ਚੀਜ਼ਾਂ ਨੂੰ ਅਡੋਪਟ ਹੀ ਨਹੀਂ ਸੀ ਕਰਦਾ, ਇਹਨਾਂ ਬਿਮਾਰੀਆਂ ਨੂੰ ਬਿਮਾਰੀਆਂ ਹੀ ਨਹੀਂ ਸੀ ਸਮਝਿਆ ਜਾਂਦਾ। ਚਲੋ ਹੁਣ ਥੋੜ੍ਹੀ ਥੋੜ੍ਹੀ ਗੱਲ ਖੁੱਲ੍ਹਣ ਲੱਗੀ ਹੈ, ਹੁਣ ਲੋਕਾਂ ਨੂੰ ਸਮਝ ਆਉਣ ਲੱਗੀ ਹੈ, ਲੋਕੀ ਥੋੜ੍ਹੇ ਜਿਹੇ ਇਸ ਚੀਜ਼ਾਂ ਵੱਲ ਜ਼ਿਆਦਾ ਧਿਆਨ ਦਿੰਦੇ ਨੇ ਕਿ ਦਿਮਾਗੀ ਸਮੱਸਿਆਵਾਂ ਵੀ ਹੋ ਸਕਦੀਆਂ, ਮੈਂਟਲ ਪ੍ਰੈਸ਼ਰ ਵੀ ਹੋ ਸਕਦੇ ਆ। ਤੋ ਉਹਨਾਂ ਬਾਰੇ ਹੀ ਆਪਾਂ ਗੱਲ ਕਰਾਂਗੇ ਕਿ ਉਹਨਾਂ ਦੇ ਕਾਰਨ ਅਸਲ 'ਚ ਹੈ ਕੀ। ਅਤੇ ਅੱਜ ਦਾ ਜਿਹੜਾ ਵਿਸ਼ਾ ਹੈਗਾ ਉਹ ਹੈਗਾ ਕਿ ਸਾਨੂੰ EmotionalGarbage ਢੋਣ ਦੀ ਆਦਤ ਹੈ, ਹੈ ਨਾ। ਹੁਣ EmotionalGarbage ਕੀ ਹੁੰਦਾ? ਕਿਸੇ ਨੇ ਸਾਨੂੰ ਚਿਰ ਪਹਿਲਾਂ ਕੋਈ ਗੱਲ ਕਹਿਤੀ, ਕਿਸੇ ਨੇ ਸਾਡਾ ਦਿਲ ਦੁਖਾਤਾ, ਕਿਸੇ ਨੇ ਸਾਡੀਆਂ ਫੀਲਿੰਗਸ ਦੀ ਕਦਰ ਨਹੀਂ ਕੀਤੀ, ਕੋਈ ਸਾਡੇ ਇਮੋਸ਼ਨਸ ਨਾਲ ਖੇਡ ਗਿਆ, ਹੈ ਨਾ, ਕਿਸੇ ਨੇ ਸਾਨੂੰ ਇਗਨੋਰ ਕਰਤਾ, ਕਿਸੇ ਨੇ ਸਾਨੂੰ ਟੌਂਟ ਕਰਤਾ, ਕਿਸੇ ਨੇ ਸਾਡੀ ਚਾਰ ਜਣਿਆਂ ਦੇ ਵਿੱਚ ਬੇਇੱਜ਼ਤੀ ਕਰਤੀ, ਬਹੁਤ ਸਾਰਾ ਕੁਛ ਹੈ। ਕਿਸੇ ਦੀ ਸੱਸ ਨੇ ਤਾਅਨਾ ਮਾਰਤਾ, ਕਿਸੇ ਨੇ ਨੂੰਹ ਨੂੰ ਘੱਟ ਦਾਜ ਲਿਆਉਣ ਦਾ ਤਾਅਨਾ ਮਾਰਤਾ, ਕਿਸੇ ਨੇ ਕੁੜੀ ਨੇ ਸਹੁਰਿਆਂ ਨੂੰ ਕਹਿ ਤਾ ਕਿ ਤੁਹਾਡੇ ਘਰ ਕੁਛ ਵੀ ਨਹੀਂ ਹੈ, ਸਾਡੇ ਘਰ ਬੜੀ ਮੈਂ ਅਮੀਰੀ ਦੇਖੀ ਹੈ। ਬਹੁਤ ਸਾਰੀਆਂ ਕਿਸਮਾਂ ਦੇ ਇੱਦਾਂ ਦਾ ਕੁਛ ਵਾਪਰਦਾ ਰਹਿੰਦਾ ਅਤੇ ਜਿਹੜਾ ਦੂਜਾ ਬੰਦਾ ਉਹ ਇਸ ਚੀਜ਼ ਨੂੰ ਜਦੋਂ ਆਪਦੇ ਦਿਮਾਗ ਦੇ ਵਿੱਚ ਸਟੋਰ ਕਰੀ ਰੱਖਦਾ ਨਾ, ਉਹਨੂੰ ਉੱਥੇ ਹੀ ਉਹ ਚੀਜ਼ਾਂ ਜਮ੍ਹਾਂ ਕਰੀ ਰੱਖਦਾ। ਤਾਂ ਇਸ ਸਾਰੇ ਕਾਸੇ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਇਹ EmotionalGarbage ਹੈ, ਇਹ ਜਜ਼ਬਾਤੀ ਕੂੜਾ ਕਬਾੜਾ ਹੈ ਜਿਹੜਾ ਅਸੀਂ ਨਾ ਚਾਹੁੰਦਿਆਂ ਵੀ ਆਪਦੇ ਦਿਮਾਗ ਦੇ ਵਿੱਚ ਢੋਈ ਜਾਂਦੇ ਹਾਂ, ਚੱਕੀ ਰੱਖਦੇ ਹਾਂ। ਇਹਨੂੰ ਚੱਕਣ ਦੇ ਨਾਲ ਜਾਂ ਇਹਨੂੰ ਢੋਈ ਜਾਣ ਦੇ ਨਾਲ, ਇਹੋ ਜਿਹੇ ਫਾਲਤੂ ਜਿਹੇ ਬੋਝ ਨਾਲ ਸਾਡਾ ਹੀ ਨੁਕਸਾਨ ਹੁੰਦਾ ਹੈ। ਕੀ ਕੀ ਨੁਕਸਾਨ ਹੁੰਦਾ? ਸਭ ਤੋਂ ਪਹਿਲਾਂ ਤਾਂ ਅਸੀਂ ਮੈਂਟਲ ਸਟ੍ਰੈਸ ਲੈਂਦੇ ਹਾਂ। ਇਹ ਉਹ ਗੱਲਾਂ ਨੇ ਜਿਹੜੀਆਂ ਕਿਸੇ ਨੇ ਉਹੀ ਬਸ ਹਵਾ 'ਚ ਕਹਿਤੀਆਂ ਤੇ ਅਸੀਂ ਉਹਨੂੰ ਇੰਨੀ ਮਜ਼ਬੂਤੀ ਨਾਲ ਫੜ ਲਿਆ, ਉਹਨੂੰ ਆਪਦੇ ਇੱਥੇ ਸਿਰ 'ਤੇ ਬਿਠਾ ਲਿਆ ਤੇ ਅਸੀਂ ਉਹਦਾ ਦਿਮਾਗ 'ਤੇ ਬੋਝ ਪਾ ਲਿਆ, ਸਟ੍ਰੈਸ ਲੈ ਲਿਆ। ਦੂਜੀ ਗੱਲ ਕੀ ਕਰਦੇ ਹਾਂ ਅਸੀਂ? ਉਹਨੂੰ ਮੁੜ ਕੇ ਮੁੜ ਕੇ ਉਹਦੀ ਪੁਣਛਾਣ ਕਰੀ ਜਾਂਦੇ ਹਾਂ। ਉਹਨੂੰ ਕਹਿੰਦੇ ਆ ਵੀ ਆਪਾਂ ਓਵਰਥਿੰਕ ਕਰਨ ਲੱਗ ਜਾਂਦੇ ਹਾਂ। ਉਹਨੇ ਮੈਨੂੰ ਆਹ ਗੱਲ ਕਹੀ ਤਾਂ ਕਹੀ ਕਿਵੇਂ, ਉਹਨੇ ਮੈਨੂੰ ਆਹ ਕਹਿ ਤਾ, ਮੈਂ ਉਦੋਂ ਉਹਨੂੰ ਆਹ ਜਵਾਬ ਦੇਣਾ ਸੀ, ਮੈਨੂੰ ਉਦੋਂ ਮੌਕੇ 'ਤੇ ਗੱਲ ਔੜੀ ਨਹੀਂ, ਹਾਏ ਹੁਣ ਜੇ ਮੈਨੂੰ ਦੁਬਾਰਾ ਉਹ ਮਿਲੇ ਤਾਂ ਮੈਂ ਉਹਨੂੰ ਆਹ ਗੱਲ ਕਹੂੰ, ਜਾਂ ਐਵੇਂ ਕਿਵੇਂ ਹੋ ਗਿਆ, ਜਾਂ ਉਹਨੇ ਮੈਨੂੰ ਇੰਨੇ ਹਲਕੇ 'ਚ ਲੈ ਲਿਆ। ਮਤਲਬ ਅਨੇਕਾਂ ਹੀ ਸਵਾਲ ਜਵਾਬ ਅਸੀਂ ਆਪਦੇ ਆਪ ਨਾਲ ਹੀ ਕਰੀ ਜਾਂਦੇ ਹਾਂ, ਓਵਰ ਥਿੰਕ ਕਰੀ ਜਾਂਦੇ, ਓਵਰ ਥਿੰਕ ਕਰੀ ਜਾਂਦੇ, ਆਸੇ ਪਾਸੇ ਕੋਈ ਫਰਕ ਨਹੀਂ ਪੈ ਰਿਹਾ। ਉਹ ਕਹਿਣ ਵਾਲਾ ਤਾਂ ਕਹਿ ਕੇ ਹੋ ਸਕਦਾ ਭੁੱਲ ਵੀ ਗਿਆ ਹੋਵੇ, ਪਰ ਅਸੀਂ ਉਹ ਜਿਹੜਾ ਜ਼ਹਿਨੀ ਤੌਰ 'ਤੇ ਜਿਹੜਾ ਅਸੀਂ ਆਪਦੇ 'ਤੇ ਬੋਝ ਪਾ ਲਿਆ ਨਾ, ਉਹ ਜਿਹੜਾ ਕੂੜਾ ਅਸੀਂ ਚੱਕ ਲਿਆ, ਆਪਦੇ ਦਿਮਾਗ 'ਚ ਵਾੜ ਲਿਆ, ਤੁੰਨ ਤੁੰਨ ਕੇ ਭਰ ਲਿਆ, ਉਹ ਸਾਨੂੰ ਬਹੁਤ ਪਰੇਸ਼ਾਨ ਕਰਦਾ ਹੈ। ਅਤੇ ਉਸ ਤੋਂ ਅਗਲੀ ਗੱਲ ਕੀ ਹੁੰਦੀ ਆ ਕਿ ਅਸੀਂ ਹਰਟ ਹੋ ਗਏ, ਸਾਡਾ ਦਿਲ ਦੁੱਖ ਗਿਆ ਜੀ, ਸਾਨੂੰ ਰੋਣਾ ਹੀ ਆਈ ਜਾਂਦਾ ਵਾਰ-ਵਾਰ, ਹਾਏ ਮੈਂ ਇੰਨਾ ਕਮਜ਼ੋਰ ਹਾਂ, ਮੈਂ ਇੰਨੀ ਕਮਜ਼ੋਰ ਹਾਂ, ਉਹਨੇ ਮੈਨੂੰ ਐਂ ਕਹਿ ਤਾ, ਉਹਨੇ ਮੈਨੂੰ ਕਿਵੇਂ ਇਹ ਗੱਲ ਕਹਿ ਤੀ, ਹਾਏ ਮੈਥੋਂ ਕਿਉਂ ਨਹੀਂ ਬੋਲਿਆ ਗਿਆ, ਮੈਂ ਕਿਉਂ ਨਹੀਂ ਕਿਸੇ ਨੂੰ ਅੱਗੋਂ ਮੋੜ ਕੇ ਐਂ ਤੋੜਵਾਂ ਜਵਾਬ ਦੇ ਸਕਦੀ, ਜਾਂ ਮੈਨੂੰ ਕਿਉਂ ਨਹੀਂ ਮੂਹਰੇ ਜਵਾਬ ਦੇਣਾ ਆਉਂਦਾ। ਮਤਲਬ ਇਹ ਚੀਜ਼ਾਂ EmotionalGarbage ਆ ਜਿਹੜਾ, ਇਹ ਕੂੜਾ ਕਬਾੜਾ, ਇਹ ਸਾਨੂੰ 100 ਕਿਸਮ ਦੀਆਂ ਦਿਮਾਗੀ ਬਿਮਾਰੀਆਂ ਲਾ ਦਿੰਦਾ। ਇਹ ਸਾਡਾ ਹਾਸਾ ਖੋਹ ਲੈਂਦਾ, ਇਹ ਸਾਡੀ ਪਰਿਵਾਰ ਤੋਂ ਦੂਰੀ ਬਣਾ ਦਿੰਦਾ। ਅਸੀਂ ਬਸ ਬੱਚਿਆਂ ਤੋਂ ਦੂਰ ਹੋ ਜਾਂਦੇ ਹਾਂ, ਅਸੀਂ ਆਪਦੇ ਘਰਦਿਆਂ ਤੋਂ, ਹਸਬੈਂਡ ਤੋਂ, ਵਾਈਫ ਤੋਂ ਦੂਰ ਹੋ ਜਾਂਦੇ ਹਾਂ, ਸਾਡੇ ਪਰਿਵਾਰਕ ਰਿਸ਼ਤੇ ਤਣਾਅ 'ਚ ਆ ਜਾਂਦੇ ਆ, ਸਾਡੇ ਕੰਮ 'ਤੇ ਇਹਦਾ ਅਸਰ ਪੈਂਦਾ। ਪਰ ਅਸੀਂ ਹਾਂ ਕਿ ਉਸ ਚੀਜ਼ 'ਚੋਂ ਅਸੀਂ ਕਿਸੇ ਦੇ ਕਹੇ 'ਤੇ ਸਮਝਦੇ ਹੀ ਨਹੀਂ। ਫਿਰ ਜਦੋਂ ਹੌਲੀ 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 ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਡੇ ਅੰਦਰ ਇੰਨੀ ਬੁਰੀ ਤਰ੍ਹਾਂ ਘਰ ਕਰ ਜਾਂਦੀਆਂ ਨਾ, ਤਾਂ ਅਸੀਂ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਚਲੇ ਜਾਂਦੇ ਹਾਂ। ਵੇਖੋ, ਕਿਸੇ ਦੀ ਕਹੀ ਹੋਈ ਨਿੱਕੀ ਜਿਹੀ ਗੱਲ ਸਾਨੂੰ ਐਡਾ ਵੱਡਾ ਡਿਪਰੈਸ਼ਨ ਦੇਗੀ, ਕਿਉਂਕਿ ਜੇ ਤਾਂ ਆਪਾਂ ਕਿਸੇ ਕੋਲ ਗੱਲ ਕਰੀਏ, ਕਿਸੇ ਨੂੰ ਦੱਸੀਏ, ਹੈ ਨਾ, ਉਹ ਗੱਲ ਆਪਾਂ ਸਾਂਝੀ ਕਰੀਏ, ਤਾਂ ਤਾਂ ਆਪਾਂ ਨੂੰ ਹੁੰਦਾ ਵੀ ਚਲੋ ਥੋੜ੍ਹੇ ਹਲਕੇ ਹੋ ਗਏ, ਜਾਂ ਇੱਕ ਅੱਧੀ ਗੱਲ ਅਗਲਾ ਦੱਸੂ, ਆਪਾਂ ਨੂੰ ਸਮਝਾਊ, ਜਾਂ ਆਪਾਂ ਨੂੰ ਕਹੂ ਵੀ ਤੂੰ ਨਾ ਸੋਚ ਇਸ ਬਾਰੇ, ਉਹ ਤਾਂ ਬੰਦਾ ਹੀ ਇਹੋ ਜਿਹਾ, ਉਹਨੇ ਤਾਂ ਇਹੋ ਹੀ ਗੱਲ ਕਰਨੀ ਸੀ, ਜਾਂ ਉਹ ਤਾਂ ਉਹਦਾ ਤਾਂ ਸੁਭਾਅ ਹੀ ਹੈ, ਤੂੰ ਆਪਦਾ ਉਹ ਨਾ ਖਰਾਬ ਕਰ ਸਾਰਾ ਸਿਸਟਮ।
ਫਿਰ ਤਾਂ ਹੁੰਦਾ ਇਹਦਾ ਫਾਇਦਾ। ਤੇ ਇਹ ਗੱਲ ਵੱਧਦੀ ਕਦੋਂ ਹੈ ਸਾਡੇ ਸਰੀਰ 'ਤੇ, ਮਤਲਬ ਸਾਡੇ ਮਨ ਨੂੰ ਇਹ ਕਦੋਂ ਖਰਾਬ ਕਰਦੀ ਹੈ? ਜਦੋਂ ਅਸੀਂ ਉਸ ਚੀਜ਼ ਨੂੰ ਕਿਸੇ ਨਾਲ ਸਾਂਝੀ ਨਹੀਂ ਕਰਦੇ, ਉਹਦਾ ਜ਼ਿਕਰ ਕਿਸੇ ਕੋਲ ਨਹੀਂ ਕਰਦੇ, ਆਪਦੇ 'ਤੇ ਲਈ ਜਾਂਦੇ ਹਾਂ, ਚੁੱਪ ਵੱਟ ਲੈਂਦੇ ਹਾਂ। ਮੈਂ ਮੰਨਦੀ ਹਾਂ ਵੀ ਗੱਲਾਂ ਕਈ ਵਾਰ ਕਹਿੰਦੇ ਨਹੀਂ ਹੁੰਦੇ ਵੀ ਕਿਸੇ ਦੀ ਕਹੀ ਦਾ ਜਿਹੜਾ ਜ਼ਖਮ ਆ ਨਾ, ਉਹ ਤਾਂ ਫੱਟ ਹੈ ਨਾ, ਉਹ ਤਲਵਾਰ ਤੋਂ ਵੀ ਜ਼ਿਆਦਾ ਭੈੜਾ ਹੁੰਦਾ ਹੈ ਨਾ। ਉਹ ਤਾਂ ਤਲਵਾਰ ਵਾਲਾ ਫਿਰ ਵੀ ਭਰ ਜਾਂਦਾ, ਜਿਹੜੇ ਬੋਲਾਂ ਦੇ ਫੱਟ ਆ ਉਹ ਨਹੀਂ ਭਰਦੇ, ਮੰਨਦੇ ਹਾਂ। ਪਰ ਉਸ ਚੀਜ਼ ਨੂੰ ਇੰਨੀ ਤੂਲ ਕਿਉਂ ਦੇਣੀ? ਜਿਹੜੀ ਚੀਜ਼ ਤੁਹਾਡਾ ਨੁਕਸਾਨ ਕਰਦੀ ਹੈ, ਸਿੱਧਾ ਸਿੱਧਾ ਤੁਹਾਡਾ ਨੁਕਸਾਨ ਹੋਈ ਜਾਂਦਾ, ਉਹਨੂੰ ਇੰਨਾ ਭਾਅ ਕਿਉਂ ਦਿੰਦੇ ਹੋ? ਉਸ ਤੋਂ ਬਾਅਦ ਫਿਰ ਜਿਹੜੀ ਗੱਲ ਅਗਲੀ ਸਮੱਸਿਆ ਆਉਂਦੀ ਆ ਕਿ ਬੰਦਾ ਡਿਪਰੈਸ਼ਨ 'ਚ ਹੈ। ਜਿਹੜੇ ਬੰਦੇ ਨੂੰ ਕਿਸੇ ਦੀ ਕਹੀ ਗੱਲ ਜਾਂ ਕੁਛ ਵੀ ਦਿਮਾਗ 'ਚ ਉਹਦੇ ਊਟ ਪਟਾਂਗ, ਮੈਨੂੰ ਨਹੀਂ ਪਤਾ ਉਹ ਕਿਸ ਕਿਸਮ ਦਾ ਹੋ ਸਕਦਾ, ਜਦੋਂ ਤੁਹਾਡੇ ਦਿਮਾਗ 'ਚ ਉਹ ਸਾਰਾ ਕੁਛ ਭਰਨ ਲੱਗ ਗਿਆ, ਤੁਸੀਂ ਇੰਨੇ ਜ਼ਿਆਦਾ ਡਿਪਰੈਸ਼ਨ 'ਚ ਚਲੇ ਗਏ, ਤੇ ਪਰਿਵਾਰ ਇਸ ਗੱਲ ਨੂੰ ਸਮਝਦਾ ਹੀ ਨਹੀਂ। ਉਹਨੂੰ ਨਹੀਂ ਲੱਗਦਾ ਵੀ ਇਹ ਡਿਪਰੈਸ਼ਨ ਨਾਂ ਦੀ ਵੀ ਕੋਈ ਚੀਜ਼ ਹੈ, ਕਿਉਂਕਿ ਪਰਿਵਾਰ ਦੇ ਬੱਚੇ ਕਹਿ ਲਓ ਜਾਂ ਵੱਡੇ ਕੋਈ ਵੀ, ਉਹ ਤੁਹਾਨੂੰ ਉਸ ਰੂਪ 'ਚ ਨਹੀਂ ਦੇਖਦੇ। ਉਹਨਾਂ ਨੂੰ ਲੱਗਦਾ ਇਹ ਐਵੇਂ ਹੀ ਬਸ, ਇਹਨੂੰ ਹੁਣ ਕੀ ਹੈ ਵੀ ਐਵੇਂ ਚੁੱਪ ਚੁੱਪ ਆ, ਵੀ ਕੀ ਗੱਲ ਭਾਈ ਤੂੰ ਚੁੱਪ ਕਿਉਂ ਹੈ ਜਾਂ ਕਿੱਦਾਂ। ਉਹ ਇਸ ਗੱਲ ਦੀ ਡੂੰਘਾਈ ਵੱਲ ਨਹੀਂ ਜਾਂਦੇ। ਤੇ ਸਿੱਟੇ ਕੀ ਨਿਕਲਦੇ ਆ ਵੀ ਕਈ ਵਾਰ ਨਾ ਸੁਸਾਈਡ ਕਰਨ ਤੱਕ ਵੀ ਅਸੀਂ ਪਹੁੰਚ ਜਾਂਦੇ ਹਾਂ, ਇਸ ਜਿਹੜਾ ਦਿਮਾਗੀ ਗਾਰਬੇਜ ਅਸੀਂ ਚੱਕੀ ਫਿਰਦੇ ਹਾਂ। ਘਰ ਦੇ ਵਿੱਚ ਗੰਦਗੀ ਹੁੰਦੀ ਹੈ ਨਾ, ਇੱਕ ਦਿਨ ਸਫਾਈ ਨਾ ਕਰੋ, 2 ਦਿਨ ਨਾ ਕਰੋ ਤਾਂ ਬੜਾ ਗੰਦਾ ਲੱਗਦਾ, ਆਪਾਂ ਨੂੰ ਜੀਅ ਕਾਹਲਾ ਪੈਂਦਾ। ਇਸੇ ਤਰ੍ਹਾਂ ਆਪਣਾ ਡਸਟਬਿਨ ਹੈ, ਹੈ ਨਾ, ਕਿਚਨ ਦਾ ਡਸਟਬਿਨ ਹੈ। ਕਈ ਵਾਰ ਮੈਂ ਵੀ ਸੋਚਦੀ ਹੁੰਦੀ ਹਾਂ, ਜਿਵੇਂ ਮੰਨ ਲਓ ਸਵੇਰੇ ਕੂੜੇ ਵਾਲਾ ਚਲਾ ਗਿਆ, ਉਹਨੂੰ ਉਹ ਲਿਫਾਫਾ ਕੱਢ ਕੇ ਦੇਣਾ ਮੈਂ ਭੁੱਲ ਗਈ, ਤਾਂ ਉਹ ਮੂੰਹ ਤੱਕ ਭਰਿਆ ਰਹਿੰਦਾ। ਅਗਲੇ ਦਿਨ ਨਾ ਉਹ 'ਚੋਂ ਅਜੀਬ ਜਿਹੀ ਸਮੈਲ ਆਉਣ ਲੱਗ ਜਾਂਦੀ ਹੈ ਤੇ ਐਂ ਲੱਗਦਾ ਵੀ ਫਟਾਫਟ ਇਹਨੂੰ ਰਸੋਈ 'ਚੋਂ ਬਾਹਰ ਕਰ ਦਈਏ, ਉੱਥੇ ਰੱਖ ਦਈਏ, ਵੱਡੇ ਬਾਹਰ ਡਸਟਬਿਨ 'ਚ ਪਾ ਆਈਏ। ਸੋ ਅਸੀਂ ਦਿਮਾਗ ਦਾ ਜਿਹੜਾ ਕੂੜਾ ਹੈਗਾ ਫਾਲਤੂ ਦਾ, ਇਹਨੂੰ ਅਸੀਂ ਕਿਉਂ ਨਹੀਂ ਬਾਹਰ ਕੱਢਦੇ? ਇਹਦੇ ਬਾਹਰ ਕੱਢਣ ਦੇ ਢੰਗ ਵੀ ਹੈਗੇ ਆ, ਬਹੁਤ ਸਾਰੇ ਹੱਲ ਹੈਗੇ ਆ ਇਹ ਕੂੜਾ ਸਾਫ਼ ਕਰਨ ਦੇ ਵੀ। ਇਹ ਜਿਹਨੂੰ ਆਪਾਂ ਕਦੇ-ਕਦੇ ਮਾਮੂਲੀ ਗੱਲ ਸਮਝ ਲੈਂਦੇ ਹਾਂ ਨਾ ਵੀ ਚੱਲ ਠੀਕ ਹੈ, ਕੋਈ ਨਹੀਂ, ਹੋ ਜਾਊਗਾ ਮੈਂ ਠੀਕ ਹੈ, ਐਵੇਂ ਥੋੜ੍ਹਾ ਜਿਹਾ ਮੈਨੂੰ ਕਿਸੇ ਦੀ ਗੱਲ ਚੁੱਭ ਗਈ। ਪਰ ਇਹ ਪਤਾ ਕੀ ਕਰ ਸਕਦਾ ਤੁਹਾਡੇ 'ਤੇ, ਕਿੱਥੋਂ ਤੱਕ ਵਾਰ ਕਰ ਸਕਦੀ ਹੈ ਇਹ ਗੱਲ। ਉੱਪਰਲੇ ਮਨੋਂ ਤੁਸੀਂ ਕਹਿ ਦਿੰਦੇ ਹੋ ਮੈਂ ਭੁੱਲ ਗਿਆ ਜਾਂ ਭੁੱਲ ਗਈ, ਪਰ ਅੰਦਰ ਤੁਸੀਂ ਉਹਨੂੰ ਉਹੀ ਰਿੜਕਣਾ ਪਾਈ ਰੱਖਦੇ ਹੋ, ਉਹਨੂੰ ਰਿੜਕੀ ਜਾਂਦੇ ਹੋ। ਤੁਸੀਂ ਨਿੱਕੀ ਨਿੱਕੀ ਗੱਲ 'ਤੇ ਰੋਣਾ ਸ਼ੁਰੂ ਕਰ ਦਿੰਦੇ ਹੋ, ਤੁਸੀਂ ਨਿੱਕੀ ਨਿੱਕੀ ਗੱਲ 'ਤੇ ਰਿਐਕਟ ਕਰਨਾ ਸ਼ੁਰੂ ਕਰ ਦਿੰਦੇ ਹੋ। ਤੁਸੀਂ ਆਪਦੀ ਜ਼ਿੱਦ ਨਾ, ਆਪਦਾ ਜਿਹੜਾ ਗੁੱਸਾ, ਆਪਦਾ ਚਿੜਚਿੜਾਪਨ ਉਹ ਆਪਦੇ ਨਿਆਣਿਆਂ 'ਤੇ ਕੱਢਣਾ ਸ਼ੁਰੂ ਕਰ ਦਿੰਦੇ ਹੋ। ਬੱਚੇ ਕੁਛ ਮਾੜੀ ਜਿਹੀ ਜਿੱਦ ਕਰਨ ਤਾਂ ਉਹਦੇ 'ਤੇ ਮਾਰਦੇ ਹੋ ਥੱਪੜ ਜ਼ੋਰ ਨਾਲ, ਤੇ ਆਪਦਾ ਤੁਹਾਨੂੰ ਲੱਗਦਾ ਕਿ ਹਾਂ, ਇਹ ਸਾਰੀਆਂ ਚੀਜ਼ਾਂ ਉਹਦੇ ਕਾਰਨ ਹੀ ਹੈ, ਕਿਉਂਕਿ ਤੁਸੀਂ ਮੈਂਟਲੀ ਨੋਰਮਲ ਨਹੀਂ ਹੁੰਦੇ, ਮੈਂਟਲੀ ਤੁਸੀਂ ਇੱਕ ਬੋਝ ਥੱਲੇ ਹੁੰਦੇ ਹੋ, ਪਰ ਤੁਹਾਨੂੰ ਵੀ ਮਹਿਸੂਸ ਨਹੀਂ ਹੁੰਦਾ ਹੁੰਦਾ। ਅਤੇ ਪਰ ਇਹ ਚਿੜਚਿੜਾਪਨ, ਇਹ ਅਜੀਬ ਜਿਹੀਆਂ ਹਰਕਤਾਂ ਜਿਹੜੀਆਂ ਤੁਸੀਂ ਕਰਦੇ ਹੋ, ਮਿੰਟ 'ਚ ਤੁਸੀਂ ਗੁੱਸੇ 'ਚ ਆ ਜਾਣਾ, ਤੈਸ਼ 'ਚ ਆ ਜਾਣਾ, ਸਹਿਣ ਦੀ ਜਿਹੜੀ ਸ਼ਕਤੀ ਉਹ ਬਹੁਤ ਘੱਟ ਜਾਂਦੀ ਹੈ, ਰਿਐਕਟ ਕਰਦੇ ਹੋ, ਓਵਰ ਰਿਐਕਟ ਕਰਦੇ ਹੋ, ਕੋਈ ਗੱਲ ਤੁਹਾਨੂੰ ਹੱਸਣ ਵਾਲੀ ਗੱਲ 'ਤੇ ਹਾਸਾ ਨਹੀਂ ਆਉਂਦਾ, ਰੋਣ ਵਾਲੀ ਗੱਲ 'ਤੇ ਰੋਣਾ ਨਹੀਂ ਆਉਂਦਾ, ਮਾਮੂਲੀ ਗੱਲ 'ਤੇ ਤੁਸੀਂ ਕੰਬਲ ਲੈ ਕੇ ਪੈ ਜਾਂਦੇ ਹੋ, ਚਾਦਰ ਲੈ ਕੇ ਪੈ ਜਾਂਦੇ ਹੋ, ਅੰਦਰ ਗੁੱਸੇ ਹੋ ਜਾਂਦੇ ਹੋ, ਆਪਦਾ ਵਾਲ ਨਹੀਂ ਵਾਹੁੰਦੇ, ਕੰਘੀ ਨਹੀਂ ਕਰਦੇ, ਕੱਪੜੇ ਨਹੀਂ ਬਦਲਦੇ, ਆਪਦਾ ਆਲਾ ਦੁਆਲਾ ਨਹੀਂ ਠੀਕ ਕਰਦੇ। ਬਹੁਤ ਕੁਛ ਇਹੋ ਜਿਹਾ ਜਿਹੜਾ ਸਾਡੇ 'ਤੇ ਸਿੱਧੇ ਅਸਿੱਧੇ ਰੂਪ 'ਚ ਅਸਰ ਕਰਦਾ ਜਦੋਂ ਅਸੀਂ ਇੱਦਾਂ ਦੀਆਂ ਚੀਜ਼ਾਂ ਆਪਦੇ ਅੰਦਰ ਲੈ ਕੇ ਤੁਰੇ ਫਿਰਦੇ ਰਹਿੰਦੇ ਹਾਂ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਦੇ ਤੋਂ ਬਚਿਆ ਕਿਵੇਂ ਜਾ ਸਕਦਾ। ਸਭ ਤੋਂ ਪਹਿਲਾਂ ਤਾਂ ਨਾ ਜਿਹੜੀ ਗੱਲ ਤੁਹਾਨੂੰ ਵਾਰ-ਵਾਰ ਪਰੇਸ਼ਾਨ ਕਰਦੀ ਹੈ ਉਹਨੂੰ ਲਿਖੋ, ਕਾਪੀ 'ਤੇ ਲਿਖ ਲਓ। ਇਹ ਬੱਚਿਆਂ ਵਾਲੀ ਗੱਲ ਨਹੀਂ, ਇਹ ਸੱਚੀ ਬਹੁਤ ਅਸਰ ਕਰਦੇ ਆ। ਉਹਨੂੰ ਕਾਪੀ 'ਤੇ ਲਿਖ ਲਓ ਵੀ ਫਲਾਨੇ ਨੇ ਮੈਨੂੰ ਆਹ ਗੱਲ ਕਹੀ, ਉਹਨੇ ਮੈਨੂੰ ਆਹ ਗੱਲ ਇੱਦਾਂ ਕਹੀ, ਉਹਨੂੰ ਲਿਖੋ। ਉਹ ਗੱਲ ਤੁਹਾਨੂੰ ਪਰੇਸ਼ਾਨ ਕਰਦੀ ਉਹ 'ਤੇ ਕਾਟਾ ਮਾਰ ਦਿਓ। ਉਹੀ ਕਾਟਾ ਤੁਸੀਂ ਆਪਦੇ ਦਿਮਾਗ 'ਚ ਮਾਰੋ ਕਿ ਮੁੜ ਕੇ ਇਸ ਗੱਲ 'ਤੇ ਨਹੀਂ ਆਪਾਂ ਗੱਲ ਕਰਨੀ, ਉਹ ਗੱਲ ਹੋ ਗਈ ਅਤੇ ਉੱਥੇ ਹੀ ਖਤਮ ਹੋ ਗਈ। ਦੂਜੀ ਗੱਲ ਹੈ, ਆਪਦੀਆਂ ਬਾਊਂਡਰੀਜ਼ ਸੈੱਟ ਕਰੋ। ਜੇ ਕੋਈ ਤੁਹਾਨੂੰ ਇੱਦਾਂ ਦੀ ਗੱਲ ਕਰਦਾ, ਤੁਹਾਨੂੰ ਲੱਗਦਾ ਕਿ ਮੇਰੇ ਦਿਮਾਗ 'ਤੇ ਇਹਦਾ ਅਸਰ ਹੋਊਗਾ ਜਾਂ ਮੈਂ ਅਪਸੈਟ ਹੋਊਂਗੀ, ਤਾਂ ਉਹਨੂੰ ਕਹਿ ਦਿਓ ਕਿ ਭਾਈ ਮੇਰੇ ਕੋਲ ਇੰਨੀ ਐਨਰਜੀ ਹੈ ਨਹੀਂ, ਇਹੋ ਜਿਹੀਆਂ ਗੱਲਾਂ ਕਰਨ ਦਾ ਮੇਰੇ ਕੋਲ ਸਮਾਂ ਨਹੀਂ, ਵਿਹਲ ਨਹੀਂ, ਮੇਰੇ ਕੋਲ ਹੋਰ ਬਹੁਤ ਮਸਲੇ ਆਪਦੇ। ਮਤਲਬ ਅਗਲੇ ਨੂੰ ਪਹਿਲਾਂ ਹੀ ਸੁਚੇਤ ਕਰ ਦਿਓ ਤਾਂ ਅਗਲੇ ਦੀ ਹਿੰਮਤ ਨਾ ਪਵੇ ਕਿ ਤੁਹਾਡੇ ਨਾਲ ਕੋਈ ਐਵੇਂ ਆਲਤੂ ਫਾਲਤੂ ਕੋਈ ਇੱਦਾਂ ਦਾ ਬਕਵਾਸ ਨੁਮਾ ਚੀਜ਼ ਉਹ ਤੁਹਾਡੇ ਨਾਲ ਕਰੇ, ਹੈ ਨਾ। ਇਹ ਤੁਸੀਂ ਸੌਖੇ ਰਹੋਗੇ। ਜਿਹੜੀ ਪੇਨ ਹੁੰਦੀ ਆ ਉਹ ਇੱਕ ਵਾਰੀ ਹੁੰਦੀ ਆ, ਪਰ ਉਹਨੂੰ ਰਿਪੀਟ ਕਰਦੇ ਹਾਂ ਅਸੀਂ, ਉਹਨੂੰ ਵਾਰ-ਵਾਰ ਉਹਦੀ ਤਕਲੀਫ ਅਸੀਂ ਸਹਿੰਦੇ ਹਾਂ, ਹੈ ਨਾ। ਸੋ ਉਹਨੂੰ ਆਪਦੇ ਦਿਮਾਗ 'ਚੋਂ ਵੀ ਕੱਢ ਦਿਓ ਵੀ ਚੱਲ, ਜਿਵੇਂ ਕਹਿੰਦੇ ਨਾ ਮਾਫ ਕਰਤਾ, ਚਾਹੇ ਕੋਈ ਤੁਹਾਡੇ ਤੋਂ ਮਾਫੀ ਮੰਗੇ ਨਾ ਮੰਗੇ, ਤੁਹਾਡੇ ਨਾਲ ਕੋਈ ਗਲਤ ਕਰ ਗਿਆ, ਕੁਛ ਬੁਰਾ ਕਰ ਗਿਆ, ਉਹਨੂੰ ਦਿਲੋਂ ਮਾਫ ਕਰ ਦਿਓ ਕਿ ਜਾ ਬਸ ਮੇਰੇ ਕੋਲ ਇੰਨੀ ਵੀ ਥਾਂ ਹੈ ਨਹੀਂ ਕਿ ਮੈਂ ਤੇਰਾ ਗੁੱਸਾ ਆਪਦੇ ਅੰਦਰ ਚੱਕੀ ਫਿਰਾਂ, ਤੇਰੇ ਲਈ ਮੈਂ ਆਪਦਾ ਗੁੱਸਾ ਅੰਦਰ ਚੱਕੀ ਫਿਰਾਂ ਤਾਂ ਮੈਂ ਆਪਣੇ ਆਪ ਨੂੰ ਅਪਸੈਟ ਕਰਾਂ। ਕਿਸੇ ਨਾਲ ਨਫ਼ਰਤ ਹੈ, ਕਿਸੇ ਨਾਲ ਕੋਈ ਗੱਲ ਹੈ, ਉਹਨੂੰ ਮਾਫ ਕਰ ਦਿਓ ਅਤੇ ਅੱਗੇ ਵਧੋ। ਇਹ ਸਭ ਤੋਂ ਸੋਹਣਾ ਤਰੀਕਾ। ਥੋੜ੍ਹਾ ਟਾਈਮ ਲੈਂਦਾ, ਪਰ ਜਦੋਂ ਤੁਸੀਂ ਕਿਸੇ ਨੂੰ ਮਾਫ ਕਰਦੇ ਹੋ ਤਾਂ ਤੁਸੀਂ ਫਿਰ ਉਹ ਗੱਲ ਦੁਹਰਾਓਗੇ ਨਹੀਂ। ਕਿਸੇ ਨੇ ਤੁਹਾਡੇ ਨਾਲ ਧੋਖਾ ਕੀਤਾ, ਤੁਸੀਂ ਵਾਰ-ਵਾਰ ਵਾਰ-ਵਾਰ ਕਹੋਗੇ ਅੱਛਾ ਉਹਨੇ ਮੇਰੇ ਨਾਲ ਐਂ ਕਰਤਾ, ਉਹਨੇ ਮੇਰੇ ਨਾਲ ਐਂ ਕੀਤਾ। ਤੁਸੀਂ ਕਿਸੇ ਨਾਲ ਹੋਰ, ਕਿਸੇ ਸਹੇਲੀ ਨਾਲ, ਕਿਸੇ ਦੋਸਤ ਨਾਲ ਗੱਲ ਕਰੋਗੇ, ਉਹਨੇ ਮੇਰੇ ਨਾਲ ਐਂ ਕੀਤਾ, ਮੈਨੂੰ ਐਂ ਕਿਹਾ, ਇਹਦਾ ਮਤਲਬ ਤੁਸੀਂ ਉਹਨੂੰ ਮਾਫ ਨਹੀਂ ਕੀਤਾ। ਜਦੋਂ ਤੁਸੀਂ ਅੰਦਰੋਂ ਮਾਫ ਕਰਤਾ ਨਾ ਵੀ ਚੱਲ ਗਲੋਂ ਲਾਹਿਆ ਉਹਨੂੰ, ਦਫਾ ਕੀਤਾ, ਅੰਦਰੋਂ ਮਾਫ ਕਰਤਾ, ਮੁੜ ਕੇ ਤੁਸੀਂ ਉਹਨੂੰ ਰਿਪੀਟ ਨਹੀਂ ਕਰੋਗੇ ਉਹ ਗੱਲ। ਜਦੋਂ ਰਿਪੀਟ ਨਹੀਂ ਕਰਾਂਗੇ, ਭੁੱਲ ਭੁਲਾ ਜਾਂਦੀ ਹੈ ਗੱਲ, ਤੇ ਤੁਸੀਂ ਥੋੜ੍ਹਾ ਰਿਲੈਕਸ ਹੋ ਜਾਓਗੇ ਇਸ ਪਾਸਿਓਂ। ਸੋ ਅੱਜ ਦੀਆਂ ਗੱਲਾਂ ਬਾਤਾਂ ਇਹੀ ਸੀਗੀਆਂ ਕਿ EmotionalGarbage ਹੈ ਨਾ ਜਿਹੜਾ, ਉਹਨੂੰ ਬਾਹਰ ਕੱਢੋ। ਕੂੜਾ ਕਿਸੇ ਕਿਸਮ ਦਾ ਵੀ ਹੋਵੇ ਉਹ ਭੈੜਾ ਹੀ ਹੁੰਦਾ, ਉਹ ਚੰਗਾ ਨਹੀਂ ਹੁੰਦਾ, ਹੈ ਨਾ। ਕੋਈ ਸਾਡੀ ਜਿਸਮਾਨੀ ਸਿਹਤ ਲਈ, ਕੋਈ ਸਾਡੀ ਮਾਨਸਿਕ ਸਿਹਤ ਲਈ।
ਤੇ ਇਹ ਜਿਹੜੇ ਖਿਲਾਰੇ ਆ ਵਾਧੂ ਦੇ ਅਸੀਂ ਚੁੱਕੇ ਫਿਰਦੇ ਹਾਂ, ਉਹ ਸਾਡੀ ਓਈ ਗਲਤੀ ਹੈ, ਕਿਸੇ ਦਾ ਕੁਛ ਨਹੀਂ ਗਿਆ। ਅਗਲਾ ਤਾਂ ਕਹਿਣ ਵਾਲਾ ਕਹਿ ਕੇ ਚਲਾ ਗਿਆ, ਪਤਾ ਨਹੀਂ ਉਹਨੂੰ ਯਾਦ ਵੀ ਹੈ ਕਿ ਨਹੀਂ, ਪਤਾ ਨਹੀਂ ਉਹਦੇ ਸੁਭਾਅ ਦਾ ਹਿੱਸਾ ਕਿ ਉਹਦੇ ਇਹੋ ਜਿਹੀ, ਕਹਿੰਦੇ ਹੁੰਦੇ ਵੀ ਇਹੋ ਜਿਹੀ ਜ਼ਬਾਨ ਲੱਗੀ ਉਹਦੇ, ਉਹਨੇ ਤਿੱਖੇ ਸ਼ਬਦ ਬੋਲ ਕੇ ਆਪ ਭੁੱਲ ਜਾਣਾ, ਆਪ ਹੌਲੇ ਫੁੱਲ ਹੋ ਜਾਣਾ, ਤੁਹਾਡੇ 'ਤੇ ਆਪਦਾ ਸਾਰਾ ਬੋਝ ਪਾ ਦੇਣਾ। ਸੋ ਅਸੀਂ ਵੀ ਇੰਨੇ ਕੁ ਨਿਆਣਪੁਣਾ ਅਸੀਂ ਨਹੀਂ ਵਰਤਣਾ ਕਿ ਉਸ ਕੂੜੇ ਕਬਾੜੇ ਨੂੰ, ਉਸ ਗਾਰਬੇਜ ਨੂੰ ਅਸੀਂ ਐਵੇਂ ਹੀ ਸਾਲਾਂ ਤੱਕ ਢੋਈ ਜਾਈਏ ਅਤੇ ਆਪਦਾ ਸੱਤਿਆਨਾਸ਼ ਕਰ ਲਈਏ। ਇਹਨਾਂ ਚੀਜ਼ਾਂ ਤੋਂ ਬਚਣਾ ਨਾ ਤਾਂ ਜਿਹੜਾ ਹੈਗਾ ਵੀ ਕਿਸੇ ਨੇ ਤੁਹਾਨੂੰ ਕੋਈ ਮਾੜੀ ਗੱਲ ਕਹਿ ਤੀ, ਕਿਸੇ ਨੇ ਤੁਹਾਨੂੰ ਕੋਈ ਤਾਨਾ ਮਿਹਣਾ ਟੌਂਟ ਕਰਤਾ, ਕੁਛ ਵੀ ਕਰਤਾ, ਤਾਂ ਇਹਦੇ 'ਚ ਬਚਣ ਦਾ ਤਰੀਕਾ ਉਸ ਨੂੰ ਉੱਥੇ ਹੀ ਭੁੱਲ ਜਾਓ। ਆਪਦੇ ਆਪ ਨੂੰ ਕਹੋ ਵੀ ਉਹਨੇ ਕਹਿਣ ਵਾਲੇ ਨੇ ਕਹਿ ਤਾ, ਮੈਂ ਇਹ ਨਾਲ ਨਹੀਂ ਚੱਕਣਾ ਆਪਦੇ। ਜੇ ਆਪਾਂ ਨੂੰ ਕੋਈ ਫਾਲਤੂ ਚੀਜ਼ ਚੁਕਾਉਂਦਾ ਨਾ ਵੀ ਆਹ ਲੈ ਜਾਓ ਸਾਡੇ ਕੋਲੋਂ, ਸਾਡੇ ਲਈ ਤਾਂ ਫਾਲਤੂ ਆ, ਤੇ ਆਪਾਂ ਨੂੰ ਚੰਗਾ ਨਹੀਂ ਨਾ ਲੱਗਦਾ। ਕਈ ਵਾਰ ਕੋਈ ਕਹਿ ਦਿੰਦਾ ਚਾਹ ਪੀ ਲਓ, ਜੇ ਆਪਾਂ ਕਹਿੰਦੇ ਨਹੀਂ ਪੀਣੀ, ਨਹੀਂ ਪੀ ਲਓ ਵਾਧੂ ਹੀ ਹੈ। ਮੈਂ ਕਈਆਂ ਨੂੰ ਕਹਿੰਦੇ ਸੁਣਿਆ ਹੈ ਨਾ, ਤੇ ਉਹ ਵਾਧੂ ਚੀਜ਼ ਅਸੀਂ ਕਿਉਂ ਲਵਾਂਗੇ? ਜੇ ਕਿਸੇ ਨੇ ਕੋਈ ਇਸ ਤਰ੍ਹਾਂ ਦਾ ਗਲਤ ਕਹਿ ਤਾ ਤਾਂ ਉਹਨੂੰ ਅਸੀਂ ਆਪਦੇ ਨਾਲ ਨਹੀਂ ਲਿਆਉਣਾ, ਉਹਦੀ ਮਾੜੀ ਚੰਗੀ ਨੂੰ ਉੱਥੇ ਹੀ ਛੱਡ ਆਉਣਾ, ਕੱਪੜੇ ਝਾੜ ਕੇ ਉੱਥੋਂ ਉੱਠ ਕੇ ਆਉਣਾ, ਹੈ ਨਾ। ਅਤੇ ਓਵਰਥਿੰਕ ਨਹੀਂ ਕਰਨਾ। ਜਿਹੜੀ ਚੀਜ਼ ਤੁਹਾਡੇ ਕੰਮ 'ਚ ਵਿਘਨ ਪਾਉਂਦੀ ਆ, ਆਪਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਇਸ ਚੀਜ਼ ਨੂੰ ਮੈਂ ਵਾਰ-ਵਾਰ ਸੋਚ ਰਹੀ ਹਾਂ, ਵਾਰ-ਵਾਰ ਮੇਰਾ ਧਿਆਨ ਭਟਕਦਾ, ਮੈਥੋਂ ਚੰਗੀ ਤਰ੍ਹਾਂ ਆਪਦੇ ਘਰ ਦੇ ਕੰਮ ਨਹੀਂ ਹੁੰਦੇ, ਮੈਂ ਉਸੇ ਗੱਲ ਨੂੰ ਪੁਣੀ ਜਾਂਦੀ ਹਾਂ, ਤਾਂ ਉਹਨੂੰ ਉੱਥੇ ਹੀ ਛੱਡ ਦਿਓ। ਕਿਸੇ ਚੰਗੇ ਪਾਸੇ ਆਪਦਾ ਦਿਮਾਗ ਲਾਓ, ਆਪਦਾ ਧਿਆਨ ਲਾਓ, ਆਪਦੇ ਬੱਚਿਆਂ ਨਾਲ ਗੱਲਾਂ ਕਰੋ, ਆਪਦੇ ਕਿਸੇ ਹੋਰ ਡੀਅਰ ਵਨ ਨਾਲ ਗੱਲਾਂ ਕਰੋ, ਫੋਨ ਲਾਓ, ਸੋਹਣੀਆਂ ਸੋਹਣੀਆਂ ਗੱਲਾਂ ਕਰੋ, ਕੋਈ ਮਨਪਸੰਦ ਮੂਵੀ ਦੇਖ ਲਓ, ਕੋਈ ਕੁਛ ਵੀ ਤੁਸੀਂ ਕਰ ਲਓ, ਪਰ ਉਹ ਜਿਹੜਾ ਕੂੜ ਕਬਾੜਾ ਹੈਗਾ, ਉਹ ਗਾਰਬੇਜ ਹੈ, EmotionalGarbage, ਉਹਨੂੰ ਨਹੀਂ ਢੋਣਾ। ਉਹਨੇ ਤੁਹਾਡੇ ਪਰਿਵਾਰਕ ਰਿਸ਼ਤੇ ਖਤਮ ਕਰ ਦੇਣੇ ਆ, ਤੁਹਾਡੇ ਬੱਚਿਆਂ ਨਾਲ ਸੰਬੰਧ ਖਤਮ ਕਰ ਦੇਣੇ ਆ, ਤੁਹਾਡੇ ਮਾਪਿਆਂ ਨਾਲ, ਤੁਹਾਡੇ ਪਾਰਟਨਰ ਨਾਲ। ਅਤੇ ਫਿਰ ਕਹਿੰਦੇ ਨਹੀਂ ਹੁੰਦੇ ਵੀ ਬੇਲਾ ਬੰਨ੍ਹ ਨਾ ਸਕਿਓ ਬੰਧਨ ਕੀ ਵੇਲਾ। ਵੇਲਾ ਲੰਘ ਜਾਂਦਾ, ਤੁਸੀਂ ਉਹਨੂੰ ਬਚਾ ਨਹੀਂ ਸਕਦੇ, ਸਾਂਭ ਨਹੀਂ ਸਕਦੇ ਅਤੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਲਾ ਲੈਂਦੇ ਹੋ। ਫਿਰ ਆਖਰ ਨੂੰ ਸਾਨੂੰ ਡਾਕਟਰਾਂ ਕੋਲ ਜਾਣਾ ਪੈਂਦਾ, ਮਨੋਵਿਗਿਆਨੀਆਂ ਕੋਲ। ਫਿਰ ਉਹ ਕਈ ਵਾਰ ਤੁਹਾਨੂੰ ਬਿਜਲੀ ਦੇ ਝਟਕੇ ਦੇਣੇ ਪੈਂਦੇ ਆ ਤੁਹਾਡੇ ਦਿਮਾਗ ਨੂੰ ਸਹੀ ਕਰਨ ਲਈ। ਇੱਥੋਂ ਤੱਕ ਵੀ ਇਹ ਗੱਲਾਂ ਪਹੁੰਚ ਜਾਂਦੀਆਂ। ਸੋ ਮਾਫ ਕਰਨਾ ਮੈਂ ਕਹਿੰਦੀ ਹੁੰਦੀ ਹਾਂ ਸਭ ਤੋਂ ਵੱਡੀ ਉਹ ਹੈਗੀ ਹੈ। ਆਪਦੇ ਦੁਸ਼ਮਣ ਨੂੰ ਵੀ ਕਹਿ ਦੋ ਨਾ ਵੀ ਜਾ ਤੈਨੂੰ ਮਾਫ ਕੀਤਾ, ਤਾਂ ਇਹ ਇੱਕ ਤਰ੍ਹਾਂ ਦੀ ਉਹਦੇ ਲਈ ਸਜ਼ਾ ਹੁੰਦੀ ਹੈ। ਕਿਸੇ ਦੀ ਕਹੀ ਗੱਲ ਨੂੰ ਭੁੱਲ ਜਾਓ, ਉਹਨੂੰ ਮਾਫ ਕਰ ਦਿਓ ਅਤੇ ਆਪੇ ਆਪ ਹਲਕੇ ਫੁਲਕੇ ਹੋ ਕੇ ਆਪਦੇ ਘਰ ਪਰਤੋ, ਆਪਦੇ ਘਰ 'ਚ ਰਹੋ। ਅਤੇ ਬਾਕੀ ਜਿਵੇਂ ਮੈਂ ਹਮੇਸ਼ਾ ਕਹਿੰਦੀ ਹਾਂ, ਕਿਤਾਬਾਂ ਸਾਡੀਆਂ ਸਭ ਤੋਂ ਵਧੀਆ ਦੋਸਤ ਹੁੰਦੀਆਂ। ਚੰਗੀਆਂ ਕਿਤਾਬਾਂ ਪੜ੍ਹਨ ਦੀ ਆਦਤ ਪਾਓ, ਲਿਟਰੇਚਰ ਪੜ੍ਹਨ ਦੀ ਆਦਤ ਪਾਓ, ਸਾਹਿਤ ਨਾਲ ਜੁੜੇ ਰਹੋ, ਕਦੇ ਇਕੱਲੇ ਮਹਿਸੂਸ ਨਹੀਂ ਕਰੋਗੇ। ਅਤੇ ਅੱਜ ਦਾ ਬਸ ਇਹੀ ਸੀਗਾ। ਫਿਰ ਆਪਾਂ ਜਲਦੀ ਮਿਲਾਂਗੇ ਇਸੇ ਤਰ੍ਹਾਂ ਸੋਹਣੀਆਂ ਸੋਹਣੀਆਂ ਗੱਲਾਂ ਨਾਲ। ਤੁਸੀਂ ਮੇਰੇ ਨਾਲ ਜੁੜੇ ਰਹੋ ਅਤੇ ਆਪਾਂ ਇਹ ਸ਼ਬਦਾਂ ਦੀ, ਇਹ ਗੱਲਾਂ ਦੀ ਸਾਂਝ, ਇਹ ਵਿਚਾਰਾਂ ਦੀ ਸਾਂਝ ਇਸੇ ਤਰ੍ਹਾਂ ਪਾਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ।